ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪ੍ਰਿੰਸ ਡੇਅਰੀ ਫਾਰਮ, ਪਿੰਡ ਜਗਦੇਵ ਖੁਰਦ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਸਾਰੀਆਂ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਪ੍ਰਿੰਸ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਕਿਰਪਾ ਜੀ, ਤੁਸੀਂ ਸੁਣਾਓ ਵੀਰ ਜੀ।
ਕਿਰਪਾ ਹੀ ਚਾਹੀਦੀ ਹੈ ਬਾਈ, ਚੜ੍ਹਦੀ ਕਲਾ ਜੇ।
ਕਿੱਥੇ ਗਾਂ ਵੀਰ?
ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ।
ਹਾਂਜੀ, ਵਧੀਆ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕਿੰਨੇ ਰੇਟ ਅੱਜ ਫਿਰ?
ਰੇਟ ਮੈਂ ਨਾ ਨਾਰਮਲ ਹੀ ਆ ਵੀਰ ਜੀ, ਸਾਰੇ ਹੈਗੇ ਆ, ਜਿਹੋ ਜਿਹੇ ਕਿਸੇ ਨੂੰ ਚਾਹੀਦੇ ਆ।
ਅੱਛਾ ਅੱਛਾ ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਧਰੋਂ ਕਰੀਏ।
ਇੱਕ ਵੈੜ ਹੈ ਛੋਟੇ ਰੇਟ 'ਚ।
ਅੱਛਾ।
ਹਾਂਜੀ ਹਾਂਜੀ, ਮਗਰ ਵੱਛੀ।
ਲਓ ਜੀ, ਆ ਬਿਲਕੁਲ ਜਿਹੜੀ ਤਾਜੀ ਸੂਈ ਆਪਾਂ ਇਹ ਦਿਖਾਉਂਦੇ ਪਹਿਲੇ ਨੰਬਰ ਤੇ। ਦੱਸਿਓ ਭਾਜੀ ਆ।
ਵੇਖ ਲਓ, ਤਾਜ਼ੀਆਂ ਮਈਆਂ ਲੱਭਣ ਨਹੀਂ ਦਈਆਂ ਤੇ ਤਾਜ਼ੀਆਂ ਮਈਆਂ ਪੇਸ਼ ਕਰਤੀਆਂ ਜੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਤੀਜਾ ਸੂਆ ਸੂਈ ਹੈ ਕੀ। ਇਹ ਡੇਅਰੀ ਵਾਲੀ ਮੈਂ ਹੁਣੇ ਅਜੇ ਬੱਚਾ ਹੀ ਕੱਢਿਆ ਵੀਰ ਜੀ, ਬਸ ਬਸ ਅੱਧਾ ਘੰਟਾ ਹੋਇਆ।
ਠੀਕ ਹੈ, ਤੀਜਾ ਸੂਆ ਸੂਈ। ਅੱਛਾ ਜੀ।
ਜੇਰ ਪੈਣ ਵਾਲੀ ਜੇ, ਜੇਰ ਇਹਨੇ ਪਾ ਦੇਣੀ ਘੰਟੇ ਦੇ ਵਿੱਚ ਵਿੱਚ ਮੈਂ ਨੇ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਲਓ ਜੀ, ਪੰਡਾਂ ਪਾਈਆਂ ਕਰਮ ਵਾਲੀ ਨੇ।
ਪੂਰੀ ਵੱਡਾ ਬਾਡਾ ਹੀ ਹੈ ਵੀਰ ਜੀ, ਬਾਡੀ ਵੀ ਨਹੀਂ, ਬਾਡਾ ਹੀ ਆ।
ਕਰੋ ਜੀ ਚੈੱਕ। ਇਹ ਕਿੰਨੇ ਦੁੱਧ ਵਾਲੀ ਆ?
ਦੁੱਧ ਵੀਰ ਜੀ ਪੰਦਰਾਂ ਕਿਲੋ ਦੂਜੇ ਸੂਏ ਚ ਆਇਆ ਮੈਂ ਨੇ ਦੁੱਧ ਚੌਦਾਂ ਪੰਦਰਾਂ ਕਿਲੋ।
ਅੱਛਾ ਅੱਛਾ, ਚੌਦਾਂ ਪੰਦਰਾਂ ਲੀਟਰ।
ਹਾਂਜੀ, ਯਾਰ ਕੀ ਕਿਸੇ ਦੀ ਸੇਵਾ ਦਾ ਦੁੱਧ ਜੇ ਵੀਰ ਜੀ, ਕੋਈ ਵੱਧ ਚਵਾਲੇ ਘੱਟ ਚਵਾਲੇ।
ਠੀਕ ਹੈ, ਠੀਕ ਹੈ ਜੀ। ਤੇ
ਬਾਕੀ ਆ ਵੇਖੋ ਵੀਰ ਜੀ, ਲੇਵਾ ਵਿਖਾਓ ਮਾੜਾ ਜਿਹਾ ਲਾਗੇ ਤੋਂ।
ਲਓ ਬਾਈ ਜੀ, ਕਰੋ ਐਚ ਐਫ ਗਾਵਾਂ ਨੂੰ ਕੱਟਣ ਦੀ ਆ ਤੇ ਪੰਡਾਂ ਪਾਈਆਂ।
ਐ ਵੇਖੋ ਲੇਵਾ ਲੱਗਾ ਕੰਜ ਥੱਲੇ
ਠੀਕ ਹੈ, ਠੀਕ ਹੈ ਜੀ। ਡਰਦੀ ਥੋੜਾ ਜਿਹਾ।
ਆਵੇ ਡਰਦੀ,
ਲਓ ਜੀ, ਕਰੋ ਜੀ ਚੈੱਕ। ਥਣ ਥੁਣ ਵੀ ਬੜਾ ਚੰਗਾ ਕੱਢਿਆ ਵਾ।
ਥਣ ਲੰਮਾ ਲੱਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ ਫਿਰ ਇਹਨੂੰ। ਲਓ ਜੀ, ਕਰੋ ਜੀ।
ਐ ਤਾਂ ਸੂਲ ਨੂੰ ਟੱਚ ਹੁੰਦਿਆ ਵੀਰ ਜੀ ਲੇਵਾ। ਆ ਵੇਖੋ, ਇਹ ਢਿੱਲਾ ਢੁੱਲਾ ਕੱਢਣੀ ਆਇਆ।
ਅੱਛਾ ਜੀ।
ਹਾਂਜੀ ਹਾਂਜੀ।
ਹਜੇ ਥੋੜਾ ਜਿਹਾ ਵੀਰ ਜੀ, ਕੋਈ ਦੋ ਕੁ ਦਿਨ ਨਾ ਪਹਿਲਾਂ ਸੂਪੀ ਆ,
ਥੋੜੀ ਪੈਂਡੇ
ਹਾਂਜੀ।
ਪੈੜੇ ਕਰਕੇ ਸੂਪੀ ਆ।
ਕਰਕੇ ਦੋ ਤਿੰਨ ਦਿਨ ਪਹਿਲਾਂ ਸੂਬੀ ਆ, ਪੈਂਡੇ ਕਰਕੇ ਤੁਹਾਨੂੰ ਪਤਾ ਪੈਂਡੇ ਦੀ ਥੋੜੀ ਜਿਹੀ ਆਈ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਜੀ,
ਮੈਂ ਨਿੱਕੇ ਸਿੰਗ ਦੀ ਆ, ਵੱਡੀ ਬਾਡੀ ਦੀ ਮੈਂ ਆ,
ਸਿਰ ਵੀ ਵੇਖੋ ਕਿੱਡਾ।
ਲਓ ਬਾਈ ਜੀ, ਕਰੋ ਜੀ।
ਇਹ ਡੇਅਰੀ ਵਾਲੇ ਵੀਰਾਂ ਦੇ ਮਤਲਬ ਦੀ ਮੈਂ ਆ।
ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਕਰੋ ਚੌਦਾਂ ਪੰਦਰਾਂ ਲੀਟਰ ਵਾਲੀ ਆ ਤੇ ਸੂਆ ਸੂਈ ਆ ਤੀਸਰਾ ਕਰਮ ਵਾਲੀ।
ਮੈਂ ਨਾ ਦਿੱਲੀ ਮੈਂ ਆ।
ਤੇ ਥਣ ਗੁੱਲ ਵੀ ਚੰਗਾ ਲੱਗਾ ਤੇ ਚੱਡਾ ਚੁੱਡਾ ਵੀ ਚੰਗਾ ਬਣਾਇਆ ਵਾ। ਤੇ ਬਿਲਕੁਲ ਹੀ ਅਜੇ ਤਾਜੀ ਤਾਜੀ ਸੂਈ ਆ ਤੇ ਗਾੜ ਗੂੜ ਵੱਲੋਂ ਤੇ ਕਰੋ ਚੈੱਕ, ਧੁੰਨ ਨੂੰ ਲੱਗਾ ਪਿਆ ਚੱਡਾ।
ਗਾੜੀ ਗੁੜੀ ਵਿਖਾਓ ਵੀਰ ਜੀ, ਕੰਜ ਲੱਗੀ ਗਾਂ ਨੂੰ। ਹਾਂਜੀ ਹਾਂਜੀ। ਉਹਨਾਂ ਗਾਂ ਨੂੰ ਉਹਨਾਂ ਪਛਾਣ ਨੂੰ ਪੂਰੇ ਵੱਡੀ ਬਾਡੀ ਦੀ ਮੈਂ ਆ।
ਠੀਕ ਹੈ ਜੀ। ਇਹ ਕਿੰਨਾ ਕੱਢੂਗੀ ਆਖਤੀ ਹੁਣ ਫਿਰ?
ਯਾਰ ਕੀ ਪੰਦਰਾਂ ਕਿਲੋ ਤੋਂ ਘੱਟ ਕੀ ਕੱਢੂ, ਗਰਮੀ ਗੁਰਮੀ ਆ, ਪੰਦਰਾਂ ਕਿਲੋ ਤੋਂ ਘੱਟ ਕੀ ਚਵਾਊ ਦੁੱਧ ਤੇ ਵੀਰ ਜੀ ਕਿਸੇ ਦੀ ਸੇਵਾ ਦਾ ਇਹ ਤੇ
ਹਾਂਜੀ। ਲਓ ਜੀ, ਪੰਦਰਾਂ ਲੀਟਰ ਦੁੱਧ ਕੱਢੀ ਜਾਊਗੀ ਕਰਮ ਵਾਲੀ।
ਹਜੇ ਤਾਂ ਪੰਜਾਂ ਚੌਂ ਦਿਨਾਂ ਦੁੱਧ ਤੇ ਚੜੂ ਪੂਰੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਕਰੋ ਜੀ ਚੈੱਕ, ਕੋਈ ਸ਼ੱਕ ਨਹੀਂ ਐ ਨਾ ਚੱਫ ਗਾਵਾਂ ਵਰਗਾ ਹੀ ਬਹਾਨਾ ਵਾ।
ਤੇ ਪਿੱਛੇ ਜਵਾਕ ਕੀ ਭਾਜੀ ਇਹਦੇ?
ਕੱਟਾ ਜੇ ਵੀਰ ਜੀ, ਆ ਵੇਲੋ ਬੱਚੇ ਨੂੰ ਅਜੇ ਖਲੋ ਹੁਣੇ ਅਜੇ ਖਲੋਤਾ ਹੀ ਜੇ ਬੱਚਾ, ਵੇਲੋ ਖੁਰ ਵੀ ਅਜੇ ਚਿੱਟੇ ਜੇ, ਕਾਲੇ ਨਹੀਂ ਜੇ ਵੇਖੋ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਮੇਲ ਕਾਫ ਆ ਗਿਆ ਜੇ ਪਿੱਛੇ, ਉਹ ਵੀ ਚੰਗਾ, ਚਲੋ ਰਾਜੀ ਕਰਮ ਵਾਲਾ।
ਹਾਂਜੀ ਹਾਂਜੀ ਹਾਂਜੀ। ਬਾਕੀ ਵੀਰ ਜੀ ਆ ਵੇਖੋ ਥਾਣ ਵੇਖੋ ਕਿੰਜ ਗੁੱਟ ਗੁੱਟ ਤੇ ਲੱਗਾ ਮੈਂ ਇਹਨੂੰ।
ਬਿਲਕੁਲ ਸਹੀ ਗੱਲ ਆ ਜੀ, ਕਰੋ ਜੀ ਚੈੱਕ।
ਹਾਂਜੀ, ਥੋੜੀ ਡਰ ਜਾ ਡਰ ਗਈ ਤੁਹਾਡੇ ਕੋਲ।
ਠੀਕ ਹੈ, ਠੀਕ ਹੈ। ਤੇ ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਆਹ ਵੇਖੋ ਵੀਰ ਜੀ, ਥਣ ਲਾਗੇ ਤੋਂ ਵਿਖਾਓ ਮੜੇ, ਗੁੱਠ ਵੇਖੋ ਥਣ ਦੀ ਕਿੰਨੀ ਹੈ, ਵਿੱਥ ਵੇਖੋ।
ਲਓ ਬਾਈ ਜੀ, ਕਰੋ ਲਾਗੇ ਤੋਂ ਤੁਸੀਂ, ਹਵਾਨਾ ਵੂਨਾ ਦੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਆ ਗਿਆ।
ਹਾਂਜੀ ਹਾਂਜੀ।
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਇਹਦਾ ਵੀਰ ਜੀ ਫੋਨ ਤੇ ਕਰ ਲਾਂਗੇ ਮੁੱਲ।
ਅੱਛਾ ਜੀ, ਇਹਦਾ ਫੋਨ ਤੇ।
ਹਾਂਜੀ ਹਾਂਜੀ, ਜੇ ਹੁਣ ਵੇਗੀ ਠੀਕ ਆ, ਨਾ ਵਿਕੀ ਤੇ ਫਿਰ ਵੀਰ ਜੀ ਆਪਾਂ ਦੁੱਧ ਤੇ ਪੂਰੀ ਕਰਕੇ ਵੇਚਾਂਗੇ। ਇਹ ਵੀਰ ਭਰਾਵਾਂ ਨੇ ਚੰਗੇ ਰਿਕਾਰਡ ਵਾਲੇ ਘਰੋਂ ਆਈ ਆ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਸਾਨੂੰ ਪਤਾ ਨਾ ਦੁੱਧ ਵਾਲੀ ਵੀਰ ਜੀ ਮੈਂ ਆ।
ਬਿਲਕੁਲ ਬਿਲਕੁਲ, ਦੱਸਣ ਦਿਆ ਥਣ ਭਾਂਡਾ ਵੀ ਦੱਸਣ ਦਿਆ।
ਹਾਂਜੀ ਹਾਂਜੀ, ਬਾਕੀ ਵੱਡੀ ਮੈਂ ਆ।
ਠੀਕ,
ਹਾਂਜੀ, ਬਾਕੀ ਵੀਰ ਜੀ ਆਪ ਹੀ ਦੱਸਣ ਦੀ, ਅਸੀਂ ਥੋੜਾ ਦੱਸਣਾ, ਆਪ ਹੀ ਦੱਸਣ ਦੀ ਇਹਦੇ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਥਾਣਾ।
ਬਾਕੀ ਚਲੋ ਵੀਰ ਭਰਾ ਵੀ ਸਿਆਣੇ ਆ, ਆਪੇ ਉਹਨਾਂ ਚੱਡਾ ਵੇਖ ਕੇ ਅੰਦਾਜ਼ਾ ਲਾ ਲੈਣਾ ਵੀ ਕਿੰਨੇ ਦੁੱਧ ਵਾਲੀ ਆ।
ਹਾਂਜੀ ਹਾਂਜੀ, ਹਾਂ ਹਾਂ ਹਾਂਜੀ ਹਾਂਜੀ। ਹਜੇ ਤੇ ਵੀਰ ਜੀ ਮੈਂ ਨੇ ਦੁੱਧ ਤੇ ਚੜਨਾ, ਬਾਕੀ ਛੋਟੇ ਸਿੰਗ ਦੀ ਭਾਰੀ ਆ ਮੈਂ, ਪਰ ਮੁੱਲ ਜਾਇਜ਼ ਹੀ ਹੋਊਗਾ।
ਠੀਕ ਹੈ ਜੀ। ਤੇ ਆ ਅੱਛਾ ਜੀ, ਤੇ ਆਹ ਵਾਲੀ ਝੋਟੀ?
ਹਾਂਜੀ ਹਾਂਜੀ। ਇਹ ਵੀਰ ਜੀ ਪਲੂਣ ਕੱਟੀ ਆ, ਵੇਖੋ ਥਾਣ ਵੇਖੋ ਗੁੱਟ ਗੁੱਟ ਤੇ ਲੱਗਾ, ਦੂਜੇ ਸੂਏ ਵਾਲੀਆਂ ਮਈਆਂ ਲੇਵਾ ਲਾਈ ਬੈਠੀ ਆ ਵੀਰ ਜੀ।
ਲਓ ਜੀ, ਥਾਣ ਥੂਣ ਇਹਨੂੰ ਵੀ ਕਰੋ ਚੈੱਕ। ਠੀਕ ਹੈ ਜੀ।
ਤੇ ਪਿੱਠ ਪੁੜਾ ਵੇਖੋ ਵੀਰ ਜੀ, ਆ ਪਤਲੇ ਚਮੜੀ ਦੀ ਮੈਂ ਆ ਝੋਟੀ ਆ।
ਲਓ ਜੀ, ਪਤਲੇ ਚੰਮ ਵਾਲੀ ਜੇ ਤੇ ਕਰੋ।
ਬਸ ਵੀਰ ਜੀ ਕਿਸੇ ਨੇ ਸਾਂਭੀ ਨਹੀਂ ਆ ਝੋਟੀ। ਜੇ ਝੋਟੀ ਸਾਂਭੀ ਹੁੰਦੀ ਨਾ, ਸਾਂਭੀ ਹੁੰਦੀ ਤੇ ਵੀਹ ਹਜ਼ਾਰ ਤੀਹ ਹਜ਼ਾਰ ਮੈਂ ਝੋਟੀ ਉੱਚੀ ਮਿਲਣੀ, ਜਿੰਨੀ ਥੱਲਿਓਂ ਖਬਰਦਾਰ ਹੈ ਝੋਟੀ।
ਲਿੱਸੀ ਰਹਿ ਗਈ ਥੋੜੀ ਹੈ ਨਾ। ਹਾਂਜੀ, ਸਹੀ ਗੱਲ ਹੈ ਜੀ। ਲਓ ਜੀ, ਥੱਲੇ ਜਿਹੜੀਆਂ ਚੱਡੇ ਚੁੱਡੇ ਦੀਆਂ ਸਫਾਈਆਂ ਜਿਹੜੀਆਂ ਬੜੀਆਂ ਚੰਗੀਆਂ ਗੇ।
ਆ ਵੇਖੋ ਫੇਰ ਵਿਖਾਓ ਵੀਰ ਜੀ ਲਾਗੇ ਤੋਂ, ਲੇਵੇ ਵੱਲ ਤੇ ਜੀ ਕਰਦਾ ਵੇਖੀ ਜਾਈਏ ਜਿੰਨੀ ਵੀ ਇੱਥੇ ਆ ਸਾਨੂੰ ਜੀ।
ਬਿਲਕੁਲ ਸਹੀ ਗੱਲ ਆ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਪਰਸੋਂ ਸ਼ਾਮੀ ਸੂਈ ਜੀ, ਆ ਵੇਖੋ ਨਾੜੂ ਦੇ ਬੱਚਾ ਬਿਲਕੁਲ ਆ ਲਾਗੇ ਤੋਂ ਵਿਖਾ ਦਿਓ ਨਾੜੂ ਵੀਰ ਜੀ।
ਲਓ ਜੀ, ਇਹਦਾ ਵੀ ਬਿਲਕੁਲ ਨਾਲ ਹੀ ਆ ਨਾੜੂ, ਬਿਲਕੁਲ ਗਿੱਲਾ ਵਾ। ਹਾਂਜੀ, ਆਉਂਦੇ ਆ ਦਿਖਣ ਦੇ, ਕੋਈ ਗੱਲ ਨਹੀਂ ਆ।
ਆ ਵੇਖੋ ਵੀਰ ਜੀ, ਬਿਲਕੁਲ ਨਾੜੂ ਦੇ ਬੱਚਾ ਜੀ,
ਲਓ ਜੀ, ਕਰੋ ਜੀ ਚੈੱਕ। ਠੀਕ ਹੈ। ਤੇ ਇਹਦੇ ਇਹ ਕੀ ਹੈ, ਕੱਟੀ ਕਟਾ?
ਕੱਟਾ ਜੇ ਵੀਰ ਜੀ, ਸੂਆ ਹੀ ਕੱਟਿਆਂ ਦਾ ਵੀਰ ਜੀ ਪੈਂਦਾ, ਜਿੱਥੇ ਵੇਖੋਗੇ ਸੂਆ ਕਿਤੇ ਹੀ ਆ ਕੱਟੀ ਮਿਲੂਗੀ, ਨਹੀਂ ਤੇ ਕੱਟਿਆਂ ਦਾ ਸੂਆ ਪੈਂਦਾ।
ਇਹ ਵੀ ਮੇਲ ਕਾਫ ਆ ਗਿਆ ਭਾਜੀ। ਹਾਂਜੀ ਹਾਂਜੀ, ਵਿਰਲਾ ਹੀ ਆ ਕੋਈ।
ਹਾਂਜੀ ਹਾਂਜੀ।
ਤੇ ਮੰਨ ਲਓ ਭਾਜੀ ਇਹ ਕੋ ਕਿੰਨਾ ਇਸ ਟਾਈਮ?
ਇਹ ਤੇ ਕੋ ਬੌਲਾ ਹੀ ਵੀਰ ਜੀ ਹੋਊਗਾ ਅੱਠ ਕਿਲੋ ਹੁਣ।
ਅੱਠ ਲੀਟਰ ਬੌਲਾ ਹੀ ਬੌਲਾ।
ਹਾਂਜੀ, ਬੌਲਾ ਹੀ ਹੋਊਗਾ ਵੀਰ ਜੀ।
ਠੀਕ ਹੈ ਜੀ। ਲਓ ਜੀ, ਅੱਠ ਲੀਟਰ ਜਿਹੜਾ ਇਹਦੇ ਕੋਲ ਬਿਲਕੁਲ ਬੌਲਾ ਰੈਡੀ ਆ।
ਬਾਕੀ ਛੋਟੇ ਸਿੰਗ ਦੀ ਆ ਵੀਰ ਜੀ, ਬਿਲਕੁਲ ਕੋਕਾ ਪਿਆ ਸਿੰਗ 'ਚ,
ਤੇ ਸਿੰਗ ਸੁੰਗ ਤੁਸੀਂ ਚੈੱਕ ਕਰ ਸਕਦੇ, ਨਿੱਕਾ ਨਿੱਕਾ ਜਿਹਾ ਸਿੰਗ ਆ।
ਤੇ ਲੇਵਾ ਦੇ ਐ ਐ ਲੱਗਾ ਜਾਂ ਤੀਜੇ ਸੂਏ ਵਾਲੀ ਮੈਂ ਲੇਵਾ ਲੱਗਾ।
ਠੀਕ ਆ ਜੀ। ਤੇ ਕਿੰਨਾ ਕੱਢ ਦੂਗੀ ਦੁੱਧ ਇਹ?
ਦੁੱਧ ਵੀ ਜੀ ਬਾਰਾਂ ਕਿਲੋ ਰਮਾਨ ਨਾਲ ਚਵਾਈ ਜਾਊ।
ਠੀਕ ਆ। ਲਓ ਜੀ, ਪਹਿਲਾ ਸੂਆ ਸੂਈ ਤੇ ਬਾਰਾਂ ਲੀਟਰ ਜਿਹੜਾ ਦੁੱਧ ਭਰ ਜਾਊਗੀ ਕਰਮ ਵਾਲੀ। ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਅਜੇ ਵੀਰ ਜੀ ਮੈਲੇ ਮੈਲਾ ਮੂਲਾ ਮਾਰਨਾ ਆ ਥੋੜਾ, ਤੁਹਾਨੂੰ ਪਤਾ ਡੰਗਰ ਲੱਪਾ ਵੀ ਲਾਇਆ ਹੁੰਦਾ, ਮੈਲਾ ਮੂਲਾ ਮਾਰਨਾ।
ਅੱਛਾ ਜੀ। ਹਾਂਜੀ ਹਾਂਜੀ,
ਬਾਕੀ ਗਾੜੀ ਗੂੜੀ ਵਿਖਾਓ ਕਿੰਜ ਲੱਗੀ ਆ। ਬਾਕੀ ਕੱਦ ਕਾਠ ਵਾਲੀ ਝੋਟੀ ਨਹੀਂ ਛੋਟੀ ਆ, ਜੈਡ ਬਲੈਕ, ਸੋਹਣ ਪੁਣਾ ਵੇਖੋ ਕਿੰਨਾ ਐ, ਨਿੱਕੇ ਨਿੱਕੇ ਸਿੰਗ ਲੱਗੇ ਆ।
ਠੀਕ ਹੈ, ਠੀਕ। ਲਓ ਜੀ, ਜੈਡ ਬਲੈਕ ਜੇ ਤੇ ਕਰੋ ਫੇਸ ਕੁਆਲਿਟੀ ਚੈੱਕ ਤੁਸੀਂ। ਠੀਕ ਹੈ, ਠੀਕ ਹੈ ਜੀ। ਤੇ ਗਿਆਰਾਂ ਤੋਂ ਬਾਰਾਂ ਲੀਟਰ ਜਿਹੜਾ ਦੁੱਧ ਭਰ ਦੂ ਤੇ ਬਿੰਦੀਆਂ ਵਾਲਾ ਚੱਡਾ ਆ ਗਿਆ ਜੇ।
ਇਹ ਵੀ ਬੰਤਰ ਬਹੁਤ ਸੋਹਣੀ ਜੀ,
ਠੀਕ ਹੈ ਜੀ। ਤੇ ਇਹ ਵੀ ਦੋਵਾਂ ਕੁ ਦਿਨਾਂ ਦੀ ਸੂਈ ਆ ਜੇ, ਬੌਲਾ ਹੀ ਤਿਆਰ ਆ ਇਹਦੇ ਕੋਲ ਅੱਠ ਲੀਟਰ।
ਅਜੇ ਵੀਰ ਜੀ ਲੱਪਾ ਲੁੱਪਾ ਚੁੱਕੂਗੀ ਨਾ, ਨਹੀਂ ਕਰ ਜੂਗੀ ਝੋਟੀ ਦੁੱਧ ਥੋੜੀ ਬਾਬਾ।
ਹਾਂਜੀ,
ਬਾਕੀ ਤਾਜ਼ੀਆਂ ਝੋਟੀਆਂ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਿਲਕੁਲ ਤਾਜ਼ੀਆਂ ਵਾ ਤੇ ਕਰੋ ਜੀ ਚੈੱਕ ਪਿੱਠ ਪੁੜੇ ਵੱਲੋਂ ਵੀ, ਤੇ ਥਣ ਥੁਣ ਵੀ ਬੜਾ ਚੰਗਾ ਲੱਗਾ ਕਰਮ ਵਾਲੀ ਦੇ।
ਹਾਂਜੀ ਹਾਂਜੀ।
ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਜਾਇਜ਼ ਹੀ ਵੀਰ ਜੀ, ਆ ਪਾ ਦੋ ਰੱਸੀ।
ਇਹਦਾ ਮੁੱਲ ਜਾਇਜ਼ ਹੀ ਬਿਲਕੁਲ।
ਕਿੰਨਾ ਕੁ?
ਇਹ ਵੀਰ ਜੀ ਹਾਂ ਨਾ ਹੀ ਜਿਹੜੀ ਦੇਣੀ ਆ ਨਾ, ਪਚਾਸੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਹਾਂ ਨਾ ਹੀ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਲਓ ਭਾਜੀ, ਪਚਾਸੀ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ ਆ।
ਹਾਂਜੀ ਹਾਂਜੀ।
ਚਲੋ ਮੌਕੇ ਤੇ ਭਾਜੀ ਫਿਰ ਕਰ ਦਿਓ ਕੋਈ ਮਾਨ।
ਬਾਕੀ ਵੀਰ ਜੀ ਵੀਰ ਭਰਾ ਮੰਗਦੇ ਆ ਵਿੱਥ ਵੁੱਥ, ਵੇਖੋ ਕੰਜ ਵਿੱਥ ਵੁੱਥ ਆ ਥਾਣਾ ਵਿੱਥ ਵੁੱਥ ਤੇ ਲੱਗਾ।
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ, ਬਹੁਤ ਹੀ ਜ਼ਿਆਦਾ ਚੰਗਾ ਥਣ ਲੱਗਾ।
ਹਾਂਜੀ ਹਾਂਜੀ, ਬਾਕੀ ਕੱਟੀ ਚੰਗੀ ਆ। ਇਹ ਵੀਰ ਜੀ ਜੇ ਸਾਂਭੀ ਹੁੰਦੀ ਤੇ ਇੱਕ ਦਸ ਦੀ ਕੱਟੀ ਸੀ ਹੁਣ ਦੇ ਸਮੇਂ 'ਚ, ਜੰਜ ਸੂਆ ਨਹੀਂ ਮੈਂ ਦਾ ਬਾਹਰ ਹੈਗਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਇੱਕ ਦਸ ਦੀ ਕੱਟੀ ਸੀ ਜੇ ਅੰਜ ਮੰਨ ਲਓ ਤਾਜ਼ੀ ਸੂਈ ਆ।
ਤੇ ਇਹ ਪ੍ਰੇਮ ਦੀ ਹੱਟੀ ਆ ਨਾ ਫਿਰ, ਇੱਥੇ ਰੇਟ ਜਾਇਜ਼ ਮਿਲਣਾ।
ਹਾਂਜੀ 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 ਹਾਂਜੀ।
ਕਿਉਂ ਪ੍ਰੇਮ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਠੀਕ ਠਾਕ, ਵਧੀਆ ਜੀ।
ਇਹ ਪਚਾਸੀ ਕਰਤਾ ਮੁੱਲ ਇਹਨੇ,
ਹਾਂ ਹਾਂਜੀ, ਕੋਈ ਨਹੀਂ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਕਰੀਏ ਮਾਨਤਾਨ ਕੋਈ? ਕਰੀਏ। ਠੀਕ ਹੈ, ਲਓ ਭਾਜੀ ਮਾਨਤਾਨ।
ਭੈਣ ਭਰਾ ਫੋਨ ਲਾਵੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਫੋਨ ਲਾਊਗਾ ਕੋਈ ਮਾਨਤਾਨ ਖੁੱਲੇ ਹੋਣਗੇ। ਬਾਕੀ ਤਾਜ਼ੀਆਂ ਗਿੱਲੀਆਂ ਝੋਟੀਆਂ ਜੇ।
ਹਾਂਜੀ ਹਾਂਜੀ। ਤੇ ਆਹ ਝੋਟੀ ਭਾਜੀ ਕਿਵੇਂ ਆ?
ਹਾਂਜੀ, ਇਹ ਵੀਰ ਜੀ ਦੁੱਧ ਤੇਰੇ ਕੋਲ ਹੋਊਗਾ, ਆਹ ਵੇਖ ਲਓ ਬੱਚਾ ਵੀਰ ਜੀ, ਕੋਈ ਲਾਲੇ ਤਿੰਨਾਂ ਦਾ, ਕੋਈ ਲਾਲੇ ਚੌਂ ਦਾ।
ਅੱਛਾ ਜੀ, ਕੱਟਾ ਇਹ ਵੀ।
ਹਾਂਜੀ, ਚੌਂ ਮਹੀਨਿਆਂ ਦੇ ਲਗਭਗ ਮੈਂ ਸੂਈ ਜੇ ਤੇ ਪੌਣੇ ਕੁ ਦੋ ਮਹੀਨਿਆਂ ਦੀ ਗੱਭਣ ਵੀ ਜੇ ਮਈ ਇਹ।
ਠੀਕ ਹੈ ਜੀ। ਅੱਛਾ ਜੀ,
ਇਹ ਕਿਸੇ ਦੀ ਕਿਸਮਤ ਨੂੰ ਜਾ ਕੇ ਨਿਕਲ ਆਵੇ, ਆਪਾਂ ਨਹੀਂ ਕਰਾਈ ਵੀਰ ਜੀ ਚੈੱਕ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਦੇਖੋ ਕਿੰਨਾ ਹੋਣਾ ਇਸ ਟਾਈਮ?
ਇਹਦੇ ਕੋਲ ਦੁੱਧ ਵੀਰ ਜੀ ਪੱਕਾ ਜਿਹੜਾ ਕੰਡੇ ਵਾਲਾ ਨਾ, ਇਹਦੇ ਕੋਲ ਅੱਠ ਕਿਲੋ ਦੁੱਧ ਹੋਊਗਾ।
ਹਾਂਜੀ,
ਅੱਠਾਂ ਤੋਂ ਪਾਈ ਖੰਡ ਘੱਟ ਹੋ ਜੇ ਮੈਂ ਕਹਿ ਨਹੀਂ ਸਕਦਾ।
ਠੀਕ ਹੈ, ਠੀਕ।
ਬਾਕੀ ਲੇਵਾ ਇਹਦਾ ਵੀ ਵੇਖੋ, ਐ ਸੱਜਣਾ ਲੇਵਾ ਲਾਈ ਫਿਰਦੀ ਆ।
ਲਓ ਬਾਈ ਜੀ, ਚੱਡੇ ਦੀਆਂ ਸਫਾਈਆਂ ਇਹ ਸੱਜਰਾਂ ਨੂੰ ਪਰੇ ਕਰਨ ਦੀ ਆ।
ਹਾਂਜੀ ਹਾਂਜੀ।
ਤੇ ਦੁੱਧ ਇਹਦੇ ਕੋਲ ਅੱਠ ਲੀਟਰ ਹੈ। ਬਈ ਸੱਜਰ ਨੇ ਕਿੰਨਾ ਕੁ ਭਰਿਆ ਫਿਰ?
ਸੱਜਣ ਨੇ ਵੀਰ ਜੀ ਚੌਦਾਂ ਕਿਲੋ ਦੁੱਧ ਭਰਿਆ, ਆਪਣੇ ਸੱਜਣਾ ਮਿੱਤਰਾਂ ਕੋ ਆਈ ਆ ਵੀਰਾਂ, ਉਹਨਾਂ ਸਾਂਭੀ ਥੋੜੀ ਘਟ ਗਈ ਆ, ਉਹ ਤੇ ਬੜੀ ਮਹਿੰਗੀ ਲੈ ਕੇ ਆਏ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਆ ਨਾੜ ਨੂੜ ਵਿਖਾਓ ਵੀਰ ਜੀ ਗਾੜੀ ਲਾਗੋ ਤੋਂ, ਐ ਦੁੱਧ ਵਾਲੀ ਝੋਟੀ ਆ।
ਅੱਛਾ ਅੱਛਾ। ਲਓ ਬਾਈ ਜੀ, ਕਰੋ ਜੀ ਚੈੱਕ। ਤੇ ਚੱਡੇ ਦੇ ਨਾੜਾਂ ਨੂੜਾਂ ਵੀ ਚੰਗੀਆਂ ਆ।